ਉਹ ਪਾਵਨ ਦਿਨ ਜਦੋਂ ਕਿ ਮਾਂ ਦੇ ਅਸੂ ਨਰਾਤਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਨਰਾਤਿਆਂ ਦਾ ਜਿਹੜਾ ਕਿ ਭਗਤਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ, ਜਿੱਥੇ ਕਿ ਸ਼ਰਧਾਲੂਆਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ।
ਬਹੁਤ ਵਧੀਆ ਦਰਬਾਰ ਸਜਿਆ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ ਤੇ ਬਹੁਤ ਵਧੀਆ ਦਰਸ਼ਨ ਹੋਏ ਆ ਜੀ। ਬਹੁਤ ਬਹੁਤ ਵਧਾਈ ਸਾਰਿਆਂ ਬਹੁਤ ਸੰਤੁਸ਼ਟ ਹੈ ਜੀ, ਮਾਤਾ ਰਾਣੀ ਕਰਕੇ ਹੀ ਹੈ ਜੋ ਵੀ ਹੈ।
ਹੋ ਗਿਆ ਮਨ? ਜੈ ਮਾਤਾ ਜੀ ਸਾਰੇ ਭਗਤਾਂ ਨੂੰ। ਜਿਨ੍ਹਾਂ ਦਿਨਾਂ ਦਾ ਬੇਸਬਰੀ ਨਾਲ ਇੰਤਜ਼ਾਰ ਸੀ, ਯਾਨੀ ਕਿ ਉਹ ਪਾਵਨ ਦਿਨ ਜਦੋਂ ਕਿ ਮਾਂ ਦੇ ਅਸੂ ਨਰਾਤਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਸ ਨਰਾਤਿਆਂ ਦਾ ਜਿਹੜਾ ਕਿ ਭਗਤਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਹੁੰਦਾ, ਜਿੱਥੇ ਕਿ ਸ਼ਰਧਾਲੂਆਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਮਾਂ ਦੀ ਪੂਜਾ ਅਰਚਨਾ ਕੀਤੀ ਜਾਂਦੀ ਹੈ। ਨੌ ਸਰੂਪਾਂ ਦੀ ਜਿਹੜੀ ਕਿ ਪੂਜਾ ਅਰਚਨਾ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਸ਼ਟਮੀ ਅਤੇ ਨੌਮੀ ਮੌਕੇ ਤੇ ਕੰਜਨ ਪੂਜਨ ਕਰਕੇ ਜਿਹੜਾ ਕੀ ਹੈ ਉਹਨਾਂ ਵੱਲੋਂ ਮਾਂ ਦੀ ਜਿਹੜੀ ਕਿ ਆਰਾਧਨਾ ਵੀ ਕੀਤੀ ਜਾਂਦੀ ਹੈ। ਅਤੇ ਹੁਣ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹੈਗੇ ਮਾਂ ਦੇ ਭਵਨ ਯਾਨੀ ਕਿ ਮਨਸਾ ਦੇਵੀ, ਜਿੱਥੇ ਕਿ ਅੱਜ ਅੱਸੂ ਦੇ ਨਰਾਤਿਆਂ ਦਾ ਪਹਿਲਾ ਦਿਨ ਹੈ ਤੇ ਵੱਡੀ ਤਾਦਾਦ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਹੈਗੇ ਨੇ ਇੱਥੇ ਪਾਵਨ ਦਿਹਾੜੇ ਯਾਨੀ ਕਿ ਪਹਿਲੇ ਨਰਾਤੇ ਮੌਕੇ ਦੇ ਉੱਪਰ ਮਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੇ ਨੇ। ਸੈਂਕੜੇ ਨਹੀਂ ਸਗੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿ ਸ਼ਰਧਾਲੂ ਹੈਗੇ ਨੇ ਉਹ ਸਵੇਰ ਤੋਂ ਹੀ ਲੰਮੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਪੂਜਾ ਅਰਚਨਾ ਦੀ ਸਮੱਗਰੀ ਨੂੰ ਲਿਆ ਕੇ ਜਿਹੜਾ ਕੀ ਹੈ ਉਹਨਾਂ ਦੇ ਵੱਲੋਂ ਲਗਾਤਾਰ ਮਾਂ ਦੇ ਨਾਲ ਜਿਹੜਾ ਕੀ ਹੈ ਉਹ ਦੀਦਾਰ ਕੀਤਾ ਜਾ ਰਿਹਾ ਤੇ ਮਾਂ ਨੂੰ ਜਿਹੜਾ ਕੀ ਹੈ ਉਹ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚ ਰਹੇ ਹੈਗੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖੋ ਕਿ ਕਿਸ ਦਾ ਜਿਹੜਾ ਕਿ ਵੱਡਾ ਹਜ਼ੂਮ ਹੈ ਇੱਥੇ ਮਾਂ ਦੇ ਜਿਹੜਾ ਕਿ ਦਰਬਾਰ ਮਾਂ ਮਨਸਾ ਦੇਵੀ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚਿਆ ਹੋਇਆ ਤੇ ਕਈਆਂ ਦੇ ਵੱਲੋਂ ਇਹਨਾਂ ਪਾਵਨ ਦਿਹਾੜਿਆਂ ਦੇ ਉੱਪਰ ਮਾਂ ਦੇ ਭਵਨਾਂ ਤੇ ਪਹੁੰਚ ਕੇ ਸੁੱਖਣਾ ਵੀ ਜਿਹੜੀ ਕਿ ਉਹ ਦਿੱਤੀ ਜਾਂਦੀ ਹੈਗੀ ਹੈ ਤੇ ਨਾਲ ਹੀ ਨਵੇਂ ਵਿਆਹੇ ਜੋੜੇ ਵੀ ਜਿਹੜੇ ਕਿ ਹੈਗੇ ਨੇ ਮਾਂ ਦੇ ਦਰਬਾਰ ਦੇ ਵਿੱਚ ਇੱਥੇ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ। ਸੋ ਮਾਂ ਦੇ ਭਵਨ ਦੇ ਉੱਪਰ ਲੱਗੀਆਂ ਹੋਈਆਂ ਰੌਣਕਾਂ ਤੁਹਾਡੇ ਨਾਲ ਸਿੱਧੀਆਂ ਜਿਹੜੀਆਂ ਕਿ ਲਾਈਵ ਸਾਂਝੀਆਂ ਕਰ ਰਹੇ ਹੈਗੇ। ਦੇਖ ਸਕਦੇ ਹੋ ਕਿ ਮਾਂ ਦਾ ਅਲੌਕਿਕ ਜਿਹੜਾ ਕਿ ਸਰੂਪ ਹੈਗਾ ਜਿਹੜਾ ਕਿ ਬਾਖੂਬ ਸ਼ਿੰਗਾਰਿਆ ਗਿਆ ਤੇ ਉਸ ਦਾ ਜਿਹੜਾ ਕੀ ਹੈ ਦੀਦਾਰ ਕਰਕੇ ਜਿਹੜੇ ਭਗਤ ਨੇ ਉਹ ਨਿਹਾਲ ਹੋ ਰਹੇ ਨੇ ਤੇ ਨਾਲ ਹੀ ਜਿਹੜੇ ਕਿ ਇੱਥੋਂ ਦੇ ਪੁਜਾਰੀ ਨੇ ਉਹਨਾਂ ਦੇ ਵੱਲੋਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਕਿ ਆਸ਼ੀਰਵਾਦ ਦਿੱਤਾ ਜਾ ਰਿਹਾ ਮਾਂ ਦੀਆਂ ਸੰਗਤਾਂ ਨੂੰ। ਸੋ ਦੇਖ ਸਕਦੇ ਹੋ ਇਹ ਉਹੀ ਪੁਰਾਤਨ ਜਿਹੜਾ ਕਿ ਮੰਦਿਰ ਹੈ ਮਾਂ ਮਨਸਾ ਦੇਵੀ ਅਤੇ ਇੱਥੋਂ ਦੇ ਜਿਹੜੇ ਕਿ ਜੈ ਜੈਕਾਰ ਦੇ ਜਿਹੜੇ ਕਿ ਜੈਕਾਰੇ ਵੀ ਉਹ ਲੱਗ ਰਹੇ ਨੇ ਹੈਗੇ। ਸੋ ਕੁਝ ਜਿਹੜੇ ਕਿ ਨਵੇਂ ਵਿਆਹੇ ਜੋੜੇ ਵੀ ਆਏ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਣੇ ਹੈਗੇ ਤੇ ਨਾਲ ਹੀ ਸ਼ਰਧਾਲੂਆਂ ਦੇ ਨਾਲ ਵੀ ਆਪਾਂ ਰਾਬਤਾ ਕਰਾਂਗੇ ਕਿ ਉਹ ਕਿਸ ਤਰ੍ਹਾਂ ਦੇ ਨਾਲ ਅੱਜ ਦੇ ਪਵਿੱਤਰ ਦਿਹਾੜੇ ਤੇ ਇੱਥੇ ਮਾਂ ਦੇ ਚਰਨਾਂ ਦੇ ਵਿੱਚ ਪਹੁੰਚ ਕੇ ਮਹਿਸੂਸ ਕਰ ਰਹੇ ਨੇ। ਤੇ ਨਾਲ ਹੀ ਜੇਕਰ ਆਪਾਂ ਗੱਲ ਸਿਕਿਉਰਿਟੀ ਦੀ ਕਰੀਏ ਤਾਂ ਇੱਥੇ ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਹੈਗੇ ਨੇ ਅਤੇ ਨਾਲ ਹੀ ਜਿਹੜਾ ਕੀ ਹੈ ਇੱਥੇ ਸ਼ਰਧਾਲੂਆਂ ਦੀ ਸਹੂਲਤ ਨੂੰ ਲੈ ਕੇ ਵੀ ਪ੍ਰਬੰਧ ਪੂਰੇ ਪੁਖਤਾ ਕੀਤੇ ਗਏ ਹੈਗੇ ਨੇ। ਇਹ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਮਾਂ ਮਨਸਾ ਦੇਵੀ ਦੇ ਦਰਬਾਰ ਦੀਆਂ।
ਸੋ ਕੁਝ ਜਿਹੜੇ ਸ਼ਰਧਾਲੂ ਮਾਂ ਦੇ ਮੰਦਿਰ 'ਚ ਨਤਮਸਤਕ ਹੋਣ ਲਈ ਪਹੁੰਚੇ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਜੈ ਮਾਤਾ ਦੀ, ਕਿੱਥੋਂ ਆਏ ਹੋ?
ਮਨੀ ਮਾਜਰੇ ਤੋਂ ਬਾਈ।
ਹਾਂ, ਕਿਵੇਂ ਲੱਗ ਰਿਹਾ ਇੱਥੇ ਅੱਜ ਮਾਂ ਦੇ ਭਵਨ ਤੇ ਪਹੁੰਚੇ?
ਬਹੁਤ ਵਧੀਆ ਜੀ, ਬਹੁਤ ਵਧੀਆ ਦਰਬਾਰ ਸਜਿਆ, ਮਾਤਾ ਰਾਣੀ ਦਾ ਪਹਿਲਾ ਨਰਾਤਾ ਹੈ ਤੇ ਬਹੁਤ ਵਧੀਆ ਦਰਸ਼ਨ ਹੋਏ ਆ ਜੀ।
ਹਾਂ ਹਾਂ, ਸੰਤੁਸ਼ਟ ਹੋ ਗਿਆ ਮਨ?
ਬਹੁਤ ਬਹੁਤ ਵਧਾਈ ਸਾਰਿਆਂ ਨੂੰ ਨਵਰਾਤ। ਬਹੁਤ ਸੰਤੁਸ਼ਟ ਹੈ ਜੀ, ਮਾਤਾ ਰਾਣੀ ਕਰਕੇ ਹੀ ਹੈ ਜੋ ਵੀ ਹੈ।
ਹਾਂ, ਬਾਕੀ ਸੋ ਮੈਮ, ਤੁਹਾਨੂੰ ਕਿਵੇਂ ਲੱਗ ਰਿਹਾ ਇੱਥੇ ਭਵਨ ਤੇ ਪਹੁੰਚ ਕੇ?
ਹਾਂਜੀ।
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ, ਹਰ ਨਵਰਾਤਰੇ ਆਉਂਦੇ ਹੈ ਕਿਉਂਕਿ ਸਾਡੇ ਕੁਲ ਦੀ ਦੇਵੀ ਹੈ।
ਹੂੰ ਹੂੰ ਜੀ, ਸੋ ਹਰ ਮਨੋਕਾਮਨਾ ਪੂਰੀ ਹੁੰਦੀ ਕਹਿੰਦੇ ਇਸ ਪਾਵਨ ਦਰ ਤੇ।
ਹਾਂਜੀ। ਹਾਂਜੀ, ਮਾਤਾ ਰਾਣੀ ਦੀ ਕਿਰਪਾ ਨਾਲ ਕੋਈ ਕੰਮ ਨਾ ਰੁਕਿਆ ਹੈ ਕਦੇ, ਚੜ੍ਹਦੀ ਕਲਾ 'ਚ ਹੈ।
ਜੀ, ਬਾਕੀ ਦੇਖ ਸਕਦੇ ਹੋ। ਸੋ ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਆਉਂਦੇ ਨੂੰ ਜੀ?
ਮੈਨੂੰ ਤਾਂ 30-32 ਸਾਲ ਹੋ ਗਏ ਜੀ।
30-32 ਸਾਲ।
ਹਾਂਜੀ।
ਹਾਂਜੀ, ਤੇ ਅੱਜ ਪਹਿਲੇ ਨਰਾਤੇ ਤੇ ਕਿਵੇਂ?
ਪਹਿਲੇ ਨਰਾਤੇ ਹੀ ਆਉਂਦੇ ਜੀ ਆਪਾਂ।
ਹਾਂਜੀ, ਤੇ ਕਿਵੇਂ ਲੱਗ ਰਿਹਾ ਇੱਥੇ ਆ ਕੇ ਤੁਸੀਂ?
ਠੀਕ ਹੈ। ਅੱਛਾ ਜੀ, ਸਭ ਸਭ ਕੁਝ ਦਿਆ ਵਾ ਮਾਤਾ ਜੀ ਨੇ।
ਹਾਂ, ਸੋ ਇੱਕ ਤੁਹਾਡੇ ਨਾਲ ਤਸਵੀਰ ਅਜਿਹੀ ਸਾਂਝੀ ਕਰਾਂਗੇ ਕਿ ਮਾਂ ਦੀ ਜਿਹੜੀ ਪਾਵਨ ਜੋਤ ਹੈਗੀ ਹੈ, ਇੱਥੋਂ ਜਿਹੜੇ ਕਿ ਮਾਂ ਦੇ ਦਰਬਾਰ ਤੋਂ ਆਪਣੇ ਘਰ ਲੈ ਕੇ ਜਾ ਰਹੇ ਨੇ। ਜੈ ਮਾਤਾ ਦੀ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
जय माता की। ये हमारे चंडीगढ़ सेक्टर 8 से।
ਅੱਛਾ, ਤੇ ਇਹ ਅਖੰਡ ਜੋਤ ਤੁਸੀਂ ਹੁਣ ਨਰਾਤੇ ਮੌਕੇ ਚਲਾਉਂਦੇ ਹੈਗੇ, ਤੇ ਕਿਵੇਂ ਯਾਨੀ ਕਿ ਇੱਥੋਂ ਦਰਬਾਰ ਤੋਂ ਲੈ ਕੇ ਜਾਂਦੇ ਹੋ ਕਿਵੇਂ?
हाँ जी, नवरात्र। हाँ जी, दरबार तो
ਤੇ ਫਿਰ ਕੀ ਯਾਨੀ ਕਿ ਇਹਦੀ ਕੀ ਮਾਨਤਾ ਹੈਗੀ ਹੈ, ਕਿਵੇਂ ਕਰਦੇ ਹੋ?
हमेशा लेके जाते हैं, हर साल लेके जाते हैं, जब भी नवरात्रे आते हैं।
ਹਾਂ,
बहुत मानता है।
ਹਾਂ, ਯਾਨੀ ਕਿ ਪੁਰਖਾਂ ਤੋਂ ਤੁਹਾਡੇ ਇੱਦਾਂ ਹੀ ਚੱਲਿਆ ਆ ਰਿਹਾ।
और हाँ जी, हाँ जी, हाँ जी, चली हुई।
ਸੋ ਬਾਕੀ ਇਹ ਅਟੁੱਟ ਆਸਥਾ ਹੈਗੀ, ਸ਼ਰਧਾ ਹੈਗੀ ਮਾਂ ਦੇ ਪ੍ਰਤੀ, ਜਿਹੜੇ ਕਿ ਸ਼ਰਧਾਲੂ ਹੈਗੇ ਨੇ ਇੱਥੇ ਮਾਂ ਦੇ ਦਰਬਾਰ ਦੇ ਉੱਪਰ ਜਿਹੜੇ ਕਿ ਪਹੁੰਚ ਕੇ ਆਪੋ ਆਪਣੇ ਜਿਹੜੇ ਕਿ ਸ਼ਰਧਾ ਭਾਵਨਾ ਦੇ ਨਾਲ ਮਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਨੇ ਅਤੇ ਸੁੱਖਣਾ ਸੁੱਖਦੇ ਨੇ। ਦੂਜੇ ਪਾਸੇ ਜਿਹੜੇ ਕਿ ਹੈਗੇ ਨੇ ਕੁਝ ਨਵੇਂ ਵਿਆਹੇ ਜੋੜੇ ਵੀ ਜਿਹੜੇ ਕਿ ਇੱਥੇ ਪਹੁੰਚਦੇ ਨੇ। ਬਾਈ ਜੀ, ਨਵਾਂ ਵਿਆਹ ਜੋੜਾ ਮੱਥਾ ਟੇਕਣ ਆਏ ਹੋ?
हाँ जी, हाँ जी।
ਹਾਂ, ਕਿਹੜੀ ਜਗ੍ਹਾ ਤੋਂ ਆਏ ਹੋ?
बरवाले तो आए जी।
ਬਲਵਾੜੇ ਤੋਂ ਆਏ ਹੋ। ਤੇ ਕੁਲ ਦੇਵੀ ਤੁਹਾਡੀ ਕਹਿੰਦੇ?
कुल देवी वानी मलाना भी है, भी यहाँ भी है जी, बाला सुंदरी माता।
ਹਾਂ, ਤੋ ਸੁੱਖਣਾ ਦੇਣ ਆਏ ਹੋ ਹੈ ਵਿਆਹ ਦੀ?
हाँ जी, हाँ जी।
ਤੇ ਹੋ ਹਾਂ, ਅੱਛਾ,
मम्मी आई मेरे साथ में, डंडोत करी ना। <laughs>
ਇਹ ਮਦਰ ਨੇ ਤੁਹਾਡੇ?
हाँ, माता है।
ਹਾਂਜੀ ਮਾਤਾ ਜੀ, ਮੁੰਡੇ ਦੇ ਵਿਆਹ ਦੇ ਮੌਕੇ ਡੰਡਵਤ ਪ੍ਰਣਾਮ ਕਰਦੇ ਆਏ ਹੋ?
हाँ जी, हाँ जी।
ਹਾਂਜੀ, ਸੋ ਇੱਥੇ ਯਾਨੀ ਕਿ ਹਰ ਇੱਕ ਮਨੋਕਾਮਨਾ ਪੂਰੀ ਹੁੰਦੀ, ਹੁਣ ਵੀ ਆ ਕੇ ਤੁਸੀਂ ਯਾਨੀ ਕਿ ਮੱਥਾ ਟੇਕਾ?
मनोकामना पूरी हुई सारी।
ਕਿੰਨੇ ਕਿੰਨੇ ਸਮੇਂ ਤੋਂ ਆ ਰਹੇ ਹੋ ਇਸ ਦਰਬਾਰ ਤੇ?
मैं तो बहुत दिन से आ रही, 20 साल हो गए, 20 साल से आ रही हूँ।
ਹਾਂ, ਸੋ ਵਿਆਹ ਤੋਂ ਬਾਅਦ ਹੁਣ ਅਗਲੀ ਸੁੱਖਣਾ ਵੀ ਸੁੱਖੀ ਹੈ।
नहीं, बस अब अगली उसी ने पता, माता रानी ने <laughs> वो भी हो जाएगी।
ਸੋ ਬਾਕੀ ਹਾਂ, ਕਹਿੰਦੇ ਨੇ ਕਿ ਜਾਨੀ ਜਾਨ ਜਿਹੜਾ ਕਿ ਆਪਣੇ ਆਪ ਹੈਗੀ ਉਹ ਦਿਲਾਂ ਦੀਆਂ ਜਾਣਦੀ ਹੈ। ਸੋ ਤੁਸੀਂ ਇਹਨਾਂ ਪਾਵਨ ਦਿਨਾਂ ਨੂੰ ਕਿਸ ਤਰ੍ਹਾਂ ਨਾਲ ਮਨਾ ਰਹੇ ਹੈਗੇ ਹੋ ਅਤੇ ਕਿਵੇਂ ਤੁਸੀਂ ਮਾਂ ਦੇ ਜਿਹੜੇ ਕਿ ਵੱਖ-ਵੱਖ ਸਰੂਪਾਂ ਦੀ ਪੂਜਾ ਆਰਾਧਨਾ ਕਰ ਰਹੇ ਹੋ, ਕਮੈਂਟ ਦੇ ਵਿੱਚ ਜੈ ਮਾਤਾ ਲਿਖ ਕੇ ਆਪਣੇ ਜਿਹੜੇ ਕਿ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਪੰਚਕੂਲਾ।